ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚਟਨੀ ਦੀ ਵੀਡੀਓ ਬਣਾਵਾਂਗੇ। ਅੰਦਰ ਬਾਹਰ ਮੀਂਹ ਪਈ ਜਾਂਦਾ ਹੈ, ਨਾਲੇ ਵਿੱਚ ਗੜੇ ਵੀ ਹੈ ਛੋਟੇ ਛੋਟੇ। ਤੇ ਆਪਾਂ ਚਟਨੀ ਇਹੋ ਜਿਹੀ ਬਣਾਵਾਂਗੇ ਬਹੁਤ ਵਧੀਆ, ਸਬਜ਼ੀਆਂ ਖਾਣੀਆਂ ਭੁੱਲ ਜਾਓਗੇ। ਵਧੀਆ ਚਟਨੀ ਬਣਾਵਾਂਗੇ ਆਪਾਂ। ਤੇ ਆਪਾਂ ਲਾਲ ਮਿਰਚਾਂ ਪਾਵਾਂਗੇ ਸੁੱਕੀਆਂ, ਲੂਣ ਪਾਵਾਂਗੇ, ਥੋੜਾ ਜਿਹਾ ਪਾਣੀ ਪਾਵਾਂਗੇ, ਫੇਰ ਰਗੜੀਆਂ ਜਾਣਗੀਆਂ ਇਹ। ਸਲਾਬ ਕਰਕੇ ਚੀੜੀਆਂ ਹੋਈਆਂ ਪਈਆਂ ਮਿਰਚਾਂ ਮੀਂਹ ਮੂੰਹ ਕਰਕੇ, ਤਾਂ ਕਰਕੇ ਛੇਤੀ ਨਹੀਂ ਰਗੜੀ ਗਈਆਂ। ਲਓ ਹੁਣ ਮਿਰਚਾਂ ਰਗੜੀਆਂ ਗਈਆਂ ਵਧੀਆ। ਤੇ ਹੁਣ ਆਪਾਂ ਲਸਣ ਤੇ ਹਰੀ ਮਿਰਚ ਚੀਰੀ ਹੋਈ ਪਾਵਾਂਗੇ। ਇਹਦੇ ਇੱਕ ਪਾਸੇ ਗੰਢਾ ਵੀ ਚੀਰਿਆ ਸੁੱਕਾ ਆਪਾਂ, ਹਰੀ ਮਿਰਚ ਵੀ ਚੀਰੀ ਹੈ। ਇਹਨਾਂ ਨੂੰ ਆਪਾਂ ਕੁੱਟ ਲਾਂਗੇ ਹੁਣ। ਹੁਣ ਲਸਣ ਤੇ ਹਰੀ ਮਿਰਚ ਚੰਗੀ ਤਰ੍ਹਾਂ ਰਗੜੀਆਂ ਗਈਆਂ। ਹੁਣ ਆਪਾਂ ਆਹ ਸੁੱਕਾ ਗੰਢਾ ਪਾਵਾਂਗੇ, ਨਾਲੇ ਆਪਾਂ ਟਮਾਟਰ ਪਾਵਾਂਗੇ।
ਹੁਣ ਆਪਾਂ ਮੂਲੀ ਕੱਦੂਕਸ਼ ਕਰਾਂਗੇ। ਮੂਲੀ ਆਪਾਂ ਧੋ ਲਈ ਹੈ, ਥੋੜ੍ਹੀ ਥੋੜ੍ਹੀ ਛਿੱਲ ਲੈਂਦੇ ਹਾਂ ਤੇ ਜਿੰਨੀ ਕੁ ਲੋੜ ਆ ਆਪਾਂ ਉਨੀ ਕੁ ਪਾਵਾਂਗੇ, ਤੇ ਜ਼ਿਆਦਾ ਨਹੀਂ ਪਾਉਂਦੇ। ਆਪਾਂ ਕੱਦੂਕਸ਼ ਕਰ ਲਾਂਗੇ। ਲਓ, ਆਪਾਂ ਨੂੰ ਜਿੰਨੀ ਕੁ ਲੋੜ ਹੈ ਉਨੀ ਕੁ ਮੂਲੀ ਕੱਦੂਕਸ਼ ਕਰ ਲਈ। ਤੇ ਹੁਣ ਪਹਿਲਾਂ ਆਪਾਂ ਹਰਾ ਗੰਢਾ ਪਾਵਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ, ਬਾਕੀ ਦਾ ਸਮਾਨ ਆਪਾਂ ਬਾਅਦ ਚ ਪਾਵਾਂਗੇ। ਸਾਰਾ ਕੁਝ ਕੁੱਟਿਆ ਗਿਆ ਤੇ ਆਪਾਂ ਮੂੰਗਰੇ ਪਾਵਾਂਗੇ। ਚੀਰ ਕੇ ਰੱਖੇ ਹੋਏ ਆ ਮੂੰਗਰੇ। ਲਓ, ਆਪਣੇ ਮੂੰਗਰੇ ਵੀ ਕੁੱਟੇ ਗਏ ਤੇ ਹੁਣ ਆਪਾਂ ਮੂਲੀ ਦਾ ਪਾਣੀ ਨਿਚੋੜ ਕੇ ਫਿਰ ਪਾਵਾਂਗੇ। ਨਾਲ ਹੀ ਆਪਾਂ ਧਨੀਆ ਪਾ ਲਾਂਗੇ।
ਆਪਾਂ ਇਹਨਾਂ ਨੂੰ ਹੁਣ ਜ਼ਿਆਦਾ ਘੋਟਾ ਨਹੀਂ ਮਾਰਦੇ ਤੇ ਬਸ ਮੋਟਾ ਮੋਟਾ ਹੀ ਰੱਖਾਂਗੇ, ਦਰੜ ਫੜ ਜਾਏ। ਮੋਟੀ ਮੋਟੀ ਚਟਨੀ ਬਾਹਲੀ ਸਵਾਦ ਲੱਗਦੀ ਹੈ। ਹੁਣ ਆਪਾਂ ਕੌਲੀ 'ਚ ਪਾ ਲਾਂਗੇ। ਚਟਨੀ ਆਪਣੀ ਬਣ ਗਈ। ਲਓ, ਆਪਣੀ ਚਟਨੀ ਵਧੀਆ ਬਣ ਗਈ, ਬਹੁਤ ਵਧੀਆ ਬਣੀ ਹੈ, ਬਹੁਤ ਸਵਾਦ ਬਣਦੀ ਹੈ ਇਸ ਤਰ੍ਹਾਂ ਚਟਨੀ ਤੇ ਸਬਜ਼ੀ ਨਾਲੋਂ ਵੀ ਸਵਾਦ ਲੱਗਦੀ ਹੈ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।